ਉਹ ਰੰਧਾਵਾ ਜਿਹੜਾ ਐਮਪੀ ਨਾਲ ਉਹ ਸ਼ਿਕਾਇਤ ਕੀਤੀ ਗਈ ਹੈ ਕਿ ਜੱਗੂ ਭਗਵਾਨਪੁਰੀਆ ਧਮਕੀਆਂ ਦੇ ਰਿਹਾ, ਮਤਲਬ ਕੋਈ ਵੋਟਾਂ
ਦੇਖੋ, ਇਹ ਤੇ ਅਸੀਂ ਅ, ਸਾਰੀ ਰਿਪੋਰਟ ਕਰਵਾਈ ਹੈ। ਹਲੇ ਕੋਈ ਇਹ ਜਿਹਾ ਡਾਇਰੈਕਟ ਐਵੀਡੈਂਸ ਸਾਡੇ ਧਿਆਨ 'ਚ ਨਹੀਂ ਆਇਆ। ਅਸੀਂ ਉੱਥੇ ਜਾ ਕੇ ਕੱਲ੍ਹ ਜਿਹੜੀਆਂ ਗੱਡੀਆਂ ਦਾ ਸਾਨੂੰ ਭੇਜਿਆ ਗਿਆ ਸੀ ਵੀ ਤਿੰਨ ਗੱਡੀਆਂ ਦੇ ਵਿੱਚ ਉਹਦੇ ਬੰਦੇ ਘੁੰਮ ਰਹੇ ਨੇ, ਉਹਦੀ ਵੀ ਬੜੀ ਥੋਰਲੀ ਵੀਡੀਓਗ੍ਰਾਫੀ ਕਰਾ ਕੇ ਸਰਚ ਕਰਵਾਈ ਹੈ। ਤੇ ਇਸ ਤੋਂ ਬਿਨਾਂ ਉੱਥੇ ਅਸੀਂ ਜਿਹੜੇ ਇਹ, ਲੋਕ ਸੀ ਉਹਨਾਂ ਨੂੰ ਵੀ ਮਿਲ ਕੇ ਐਵੀਡੈਂਸ ਲਿਆ ਤੇ ਉਹਨਾਂ ਵੱਲੋਂ ਵੀ ਹਲੇ ਕੋਈ ਸਾਡੇ ਧਿਆਨ 'ਚ ਨਹੀਂ ਆਇਆ, ਬਟ ਇਨਵੈਸਟੀਗੇਸ਼ਨ ਹੋਣਾ। ਅਸੀਂ ਜਿਹੜੇ ਕੁਰੂਕਸ਼ੇਤਰਾ ਜੇਲ੍ਹ ਦੇ ਜਿੱਥੋਂ ਲੱਗਿਆ ਉੱਥੇ ਵੀ ਅਸੀਂ ਲਿਖ ਕੇ ਭੇਜਦੇ ਹਾਂ ਕਿ ਸਾਨੂੰ ਇਸ ਤਰ੍ਹਾਂ ਦੀਆਂ ਇਹ ਕੰਪਲੇਂਟ ਆ ਰਹੀ ਹੈ ਤੇ ਤੁਸੀਂ ਵੀ ਆਪਣਾ ਇਹ 'ਤੇ ਚੈੱਕ ਰੱਖੋ ਵੀ ਇਨਸ਼ੋਰ ਕਰੋ ਕਿ ਉਹਨੂੰ ਕਿਸੇ ਵੀ ਤਰ੍ਹਾਂ ਦਾ ਐਕਸੈਸ ਨਹੀਂ ਹੋਣਾ ਚਾਹੀਦਾ।
ਅਜੇ ਤੱਕ ਸਾਹਮਣੇ ਆ ਨਹੀਂ ਮਾਮਲਾ?
ਨਹੀਂ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦਾ ਕੁਝ ਨਹੀਂ ਆਇਆ, ਬਟ ਹਲੇ ਥੋਰਲੀ ਇਨਵੈਸਟੀਗੇਸ਼ਨ ਐਸਐਸਪੀ ਸਾਹਿਬ ਕਰ ਰਹੇ ਆ। ਤੇ ਅਸੀਂ ਇਮੀਡੀਏਟਲੀ ਜਿਹੜੇ ਪ੍ਰੀਵੈਂਟਿਵ ਐਕਸ਼ਨ ਸੀਗੇ ਵੀ ਗੱਡੀਆਂ ਸਰਚ ਕਰ ਲਈਆਂ, ਉਹ 'ਚ ਕੁਝ ਨਹੀਂ ਮਿਲਿਆ। ਤੇ ਜਿਹੜਾ ਉੱਥੇ ਜੇਲ੍ਹ ਅਥਾਰਟੀਜ਼ ਨੂੰ ਵੀ ਕੁਰੂਕਸ਼ੇਤਰਾ ਲਿਖ ਕੇ ਭੇਜਦੇ ਹਾਂ ਤੇ ਬਾਕੀ ਵੀ ਜਿਹੜੇ ਹੋਰ ਨਾਕਾਸ ਨੇ ਉਹ ਵੀ ਸਟਰੋਂਗ ਕਰ ਰਹੇ ਹਾਂ। ਤੇ ਇਹੀ ਅੱਜ ਅਬਜ਼ਰਵਰ, ਜਨਰਲ ਅਬਜ਼ਰਵਰ ਤੇ ਪੁਲਿਸ ਅਬਜ਼ਰਵਰ ਨਾਲ ਵੀ ਮੀਟਿੰਗ ਸੀਗੀ, ਤਾਂ ਹੀ ਦੋਨੋਂ ਐਸਐਸਪੀ ਸਾਹਿਬਾਨ ਆਏ ਸੀ। ਸਾਰਾ ਇਹ ਡਿਸਕਸ ਹੋਇਆ ਥੋਰਲੀ ਵੀ ਇਹਨੂੰ ਹੋਰ ਸਟਰੈਂਥਨ ਕਰ ਰਹੇ ਹਾਂ ਅਸੀਂ, ਚੈਕਿੰਗ ਮੋਨੀਟਰਿੰਗ ਵਧਾ ਰਹੇ ਹਾਂ ਤੇ we will ensure ਕਿ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ।